ਬਿਲਕੁਲ ਹਰਜੋਤ ਸਿੰਘ ਜੀ, ਡੌਜ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਜਿਹੜੇ ਉਹ ਸਵਾਲ ਨੇ। ਹੁਣ ਤੁਸੀਂ ਦੇਖੋ ਵੀ ਟਰੰਪ ਹੁਣਾਂ ਨੇ ਆਉਂਦਿਆਂ ਇੱਕ ਉਸ ਚੀਜ਼ ਨੂੰ ਐਗਜ਼ੈਕਟਿਵ ਆਰਡਰ ਦੇ ਨਾਲ ਵਾਪਸ ਲੈ ਲਿਆ, ਜਿਹਦੇ ਵਿੱਚ ਇਹ ਸੀਗਾ ਵੀ ਜਿਹੜੇ ਇਹਨਾਂ ਦੇ ਜਿਹੜਾ ਵੀ ਪ੍ਰਸ਼ਾਸਨ ਦੇ ਵਿੱਚ ਆਉਂਦਾ ਆ, ਬਾਈਡਨ ਹੁਣਾਂ ਨੇ ਇਹ ਰੂਲ ਬਣਾਇਆ ਸੀਗਾ ਵੀ ਜਿਹੜਾ ਵੀ ਕੋਈ ਪ੍ਰਸ਼ਾਸਨ ਦੇ ਵਿੱਚ ਆਉਂਦਾ ਆ, ਜਿਹੜਾ ਵੀ ਕੋਈ ਗਿਫਟ ਮਿਲਦਾ ਆ, ਕੋਈ ਵੀ ਉਹਨਾਂ ਨੂੰ ਚੀਜ਼ਾਂ ਮਿਲਦੀਆਂ ਆ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਆ, ਤੇ ਉਹ ਤੁਹਾਨੂੰ ਦੱਸਣਾ ਪੈਣਾ ਸੀ। ਟਰੰਪ ਹੁਣਾਂ ਨੇ ਇੱਕੋ ਝਟਕੇ ਉੱਤੇ ਲੀਕ ਫੇਰ ਦਿੱਤੀ, ਕਹਿੰਦੇ ਦੱਸਣ ਦੀ ਲੋੜ ਨਹੀਂ। ਸੋ ਹੁਣ ਇਹਦੇ ਨਾਲ ਦੱਸੋ ਵੀ ਕਰਪਸ਼ਨ ਵਧਣੀ ਆ ਕਿ ਘਟਣੀ ਆ? ਉਧਰੋਂ ਜਿਹੜਾ ਡੌਜ ਵਾਲਾ Elon Musk ਆ, ਜੋ ਕਿ ਹਰ ਇੱਕ ਏਜੰਸੀ ਦੇ ਉੱਤੇ ਆਪਣਾ ਕੰਟਰੋਲ ਕਰਨ ਦੀ ਜਿਹੜੀ ਉਹ ਕੋਸ਼ਿਸ਼ ਦੇ ਵਿੱਚ ਆ, ਜਿਹੜਾ ਉਹ ਕਹਿ ਰਿਹਾ ਆ ਵੀ ਭਾਈ ਇੱਥੇ ਤਾਂ ਬਹੁਤ ਜ਼ਿਆਦਾ ਫਰਾਡ ਆ, ਅਜੇ ਤੱਕ ਜੇ ਫਰਾਡ ਇੰਨਾ ਆ, ਇਹ ਸਾਰਾ ਕੁਛ ਹੈ, ਜਿੱਦਾਂ ਤੁਸੀਂ ਵੀ ਦੱਸਿਆ ਵੀ ਕੋਈ ਕ੍ਰਿਮੀਨਲ ਕੇਸ ਲਿਆਉਣਾ ਚਾਹੀਦਾ ਇਹਨਾਂ ਨੂੰ। ਮੇਨ ਇਹ ਆ ਵੀ ਉਸ ਦਾ ਇੱਕ ਪੂਰੀ ਤਰੀਕੇ ਦੇ ਨਾਲ ਲੋਕਾਂ ਦੇ ਮੂਹਰੇ ਲਿਆਉਣ, ਲੋਕੀ ਤੇ ਭੱਜ ਕੇ ਤੁਹਾਡੇ ਨਾਲ ਜਿਹੜੇ ਜੁੜਨਗੇ। ਲੋਕਾਂ ਨੂੰ ਇਹ ਤਾਂ ਪਤਾ ਹੀ ਆ ਵੀ ਇੱਥੇ ਜਿਹੜਾ ਵੇਸਟਫੁਲ ਬਹੁਤ ਜ਼ਿਆਦਾ ਮਨੀ ਜਿਹੜੀ ਵੇਸਟ ਜਿਹੜੀ ਇਸ ਦੇ ਵਿੱਚ ਹੁੰਦੀ ਆ ਸਰਕਾਰੀ ਜਿਹੜੇ ਉਹ ਕੰਮਾਂ ਕਾਜਾਂ ਦੇ ਵਿੱਚ, ਇਹਦੇ ਵਿੱਚ ਕੋਈ ਲੋਕਾਂ ਨੂੰ ਕੋਈ ਸ਼ੱਕ ਨਹੀਂ ਆ। ਪਰ ਜਿਹੜੇ ਤੁਸੀਂ ਫਰਾਡ ਤੇ ਉਹ ਸਾਰੀਆਂ ਚੀਜ਼ਾਂ ਦੀ ਕਰ ਰਹੇ ਹੋ, ਲੋਕੀ ਉਡੀਕ ਕਰ ਰਹੇ ਆ ਵੀ ਭਾਈ ਕੋਈ ਨਾ ਕੋਈ ਤੁਸੀਂ ਕੇਸ ਲੈ ਕੇ ਆਓ ਤਾਂ ਜੋ ਸਾਰੀਆਂ ਚੀਜ਼ਾਂ ਅਦਾਲਤਾਂ ਦੇ ਵਿੱਚ ਤੁਸੀਂ ਪੇਸ਼ ਕਰਕੇ ਕਰੋ। ਕੱਲ ਜੋ ਰੋਗਨ ਦੇ ਉੱਤੇ ਵੀਕਐਂਡ ਦੇ ਉੱਤੇ ਜਾ ਕੇ ਉਹ ਕਹਿੰਦਾ ਸੀਗਾ ਵੀ ਮੈਂ ਬਹੁਤਾ ਕੁਝ ਦੱਸਿਆ ਤਾਂ ਮੈਨੂੰ ਅਸੈਸੀਨੇਟ ਕਰ ਦੇਣਗੇ, ਮੈਨੂੰ ਜਿਹੜਾ ਉਹ ਮਾਰ ਦੇਣਗੇ। ਹੁਣ ਐਫ ਏ ਏ ਦੇ ਨਾਲ ਲੈ ਕੇ ਤੁਸੀਂ ਦੇਖੋ ਵੀ ਕੀ ਜਿਹੜਾ ਉਹ ਚੱਲ ਰਿਹਾ। ਇੰਟਰਨੈਟ ਸਰਵਿਸ ਉੱਥੇ ਬਦਲੀ ਜਾਣੀ ਹੈ, ਵਰਾਈਜ਼ਨ ਵਾਲਿਆਂ ਨੇ ਆਉਣਾ ਸੀਗਾ। Elon Musk F A A ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ, ਇਹ ਡੌਜ ਦੇ ਨਾਲ ਕੰਮ ਕਰਦਾ ਆ। ਇਹ ਐਫ ਏ ਏ ਦੇ ਵੱਲੋਂ ਬਿਆਨ ਦੇ ਰਿਹਾ ਆ ਵੀ ਨਹੀਂ ਜੀ, ਹੁਣ ਵਰਾਈਜ਼ਨ ਦੇ ਨਾਲ ਅਸੀਂ ਕੰਟਰੈਕਟ ਕੈਂਸਲ ਕਰਕੇ ਇਹਦੀ ਆਪਣੀ ਕੰਪਨੀ ਸਟਾਰਲਿੰਕ ਦੇ ਨਾਲ ਜਿਹੜਾ ਉਹ ਤੁਸੀਂ ਕਰ ਲਓ। ਹੁਣ ਇੱਥੋਂ ਤੇ ਸਾਫ਼ ਹੀ ਪਤਾ ਲੱਗ ਰਿਹਾ ਨਾ ਵੀ ਇਹ ਆਪਸ ਦੇ ਵਿੱਚ ਅੰਦਰ ਖਾਤੇ ਕੀ ਜਿਹੜਾ ਇਸ ਦੇ ਵਿੱਚ ਉਹ ਕਰਨਾ ਜਿਹੜਾ ਉਹ ਚਾਹੁੰਦੇ ਆ। ਜਿੱਥੇ ਅਮਰੀਕਨ ਲੋਕ ਜਾਂ ਦੁਨੀਆ ਦੇ ਕਿਤੇ ਵੀ ਪਾਸੇ ਜਿਹੜੇ ਲੋਕ ਆ, ਜਦੋਂ ਕਿਸੇ ਨੂੰ ਉਹ ਅੱਖਾਂ ਤੇ ਵੀ ਬਿਠਾਉਂਦੇ ਆ ਤੇ ਅਰਸ਼ ਤੋਂ ਫਰਸ਼ ਤੇ ਵੀ ਸੁੱਟਣ ਲੱਗਿਆ ਕਈ ਵਾਰੀ ਬੜਾ ਬਹੁਤਾ ਵਕਤ ਉਹ ਨਹੀਂ ਲਗਾਉਂਦੇ ਹੁੰਦੇ। ਸੋ ਇਹਨਾਂ ਨੂੰ ਵੀ ਸੰਭਲ ਸੰਭਲ ਕੇ ਜਿਹੜਾ ਉਹ ਚੱਲਣਾ ਜਿਹੜਾ ਉਹ ਚਾਹੀਦਾ ਆ। ਇੰਨੇ ਰੌਲੇ ਰੱਪਿਆਂ ਦੇ ਵਿੱਚ ਤੁਸੀਂ ਦੇਖੋ ਵੀ ਅੰਦਰ ਖਾਤੇ ਕਿਹੜੀ ਕੰਪਨੀਆਂ ਤੇ ਕਿਹਨੂੰ ਜਿਹੜਾ ਉਹ ਫਾਇਦਾ ਜਿਹੜਾ ਹੋ ਰਿਹਾ, ਕਿੱਦਾਂ ਦੇ ਜਿਹੜੇ ਰੂਲ ਆ ਇਸ ਪੂਰੇ ਰੌਲੇ ਰੱਪੇ ਦੇ ਵਿੱਚ ਨਾਲ ਦੇ ਨਾਲ ਕੁਝ ਵਾਪਸ ਲਏ ਜਾ ਰਹੇ ਆ, ਕੁਝ ਨਵੇਂ ਬਣਾਏ ਜਾ ਰਹੇ ਆ, ਤਾਂ ਜੋ ਇਹ ਇਸ ਰੌਲੇ ਰੱਪੇ ਦੇ ਵਿੱਚ ਇਹਨਾਂ ਚੀਜ਼ਾਂ ਦੇ ਉੱਤੇ ਕਿਸੇ ਨੂੰ ਕੋਈ ਬਹੁਤਾ ਪਤਾ ਨਾ ਲੱਗੇ। ਡੀ ਈ ਆਈ ਦੀ ਹਰਜੋਤ ਸਿੰਘ ਜੀ ਨਵੀਂ ਰਿਪੋਰਟ ਦੇ ਮੁਤਾਬਕ ਸਭ ਤੋਂ ਜ਼ਿਆਦਾ ਚਿੱਟੇ ਮੂਲ ਦੀਆਂ ਔਰਤਾਂ ਨੂੰ ਨੁਕਸਾਨ ਹੋਇਆ, ਜਿਹੜੀ ਇੱਕ ਇਹਨਾਂ ਦੀ ਬਹੁਤ ਵੱਡੀ ਪ੍ਰਾਈਮ ਵੋਟਰ ਬੇਸ ਸੀਗੀਆਂ। ਕਈਆਂ ਦੀਆਂ ਆਪਣੀਆਂ ਹੁਣ ਉਹਨਾਂ ਦੀਆਂ ਇੰਟਰਵਿਊਜ਼ ਪੱਤਰਕਾਰਾਂ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਆ ਉਹ ਆ ਰਹੀਆਂ, ਕਹਿੰਦੇ ਵੀ ਵੋਟ ਤਾਂ ਅਸੀਂ ਟਰੰਪ ਹੁਣਾਂ ਨੂੰ ਇਸ ਮਾਮਲਿਆਂ ਦੇ ਕਰਕੇ ਜਿਹੜੀ ਉਹ ਪਾਈ ਸੀ, ਪਰ ਉਹਨਾਂ ਦੀਆਂ ਆਪਣੀਆਂ ਜੌਬਾਂ ਇਸੇ ਡੀਈਆਈ ਡੀਈਆਈ ਨੂੰ ਜਿਹੜਾ ਉਹ ਰੱਦ ਕਰਨ ਕਰਕੇ ਜਿਹੜੀਆਂ ਉਹ ਕੈਂਸਲ ਹੋਈਆਂ। ਕਹਿੰਦੇ ਡੀਈਆਈ ਦੇ ਕਰਕੇ ਤਕਰੀਬਨ ਸੱਠ ਪਰਸੈਂਟ ਜਿਹੜੀਆਂ ਜੌਬਸ ਕੱਟ ਹੋਈਆਂ ਆ, ਉਹਨਾਂ ਵਿੱਚ ਔਰਤਾਂ ਦੀ ਤੇ ਔਰਤਾਂ ਦੇ ਵਿੱਚ ਜਿਹੜੇ ਚਿੱਟੇ ਮੂਲ ਦੀਆਂ ਔਰਤਾਂ ਦੀ ਕਹਿੰਦੇ ਵੀ ਜੌਬਸ ਜਿਹੜੀਆਂ ਉਸ ਦੇ ਵਿੱਚ ਕੱਟ ਹੋਈਆਂ ਆ। ਸੋ ਹੁਣ ਦੇਖੋ ਇਸ ਪੂਰੇ ਮਾਮਲੇ ਦੇ ਵਿੱਚ ਲੋਕਾਂ ਦਾ ਨਜ਼ਰੀਆ ਕਿਸ ਤਰੀਕੇ ਦੇ ਨਾਲ ਅੱਗੇ ਬਦਲਦਾ ਹੈਗਾ ਆ। ਦੂਜੇ ਪਾਸੇ ਵੀ ਤਾਂ ਹਰਜੋਤ ਸਿੰਘ ਜੀ, ਸਿੱਧੇ ਜਿਹੜੇ ਪੋਲੀਟੀਸ਼ੀਅਨ ਆ ਉਹ Elon Musk ਦੇ ਉੱਤੇ ਇਹੀ ਦੋਸ਼ ਜਿਹੜਾ ਲਾਉਂਦੇ ਆ ਵੀ ਭਾਈ ਇਹ ਇੱਕ ਗ੍ਰਿਫਟਰ ਆ ਤੇ ਨਾਲ ਦੇ ਨਾਲ ਇਹ ਸਿਰਫ ਫਾਇਦਾ ਚੱਕਣਾ ਚਾਹੁੰਦਾ ਆ। ਇੱਕ ਕਮੇਟੀ ਦੇ ਵਿੱਚ ਕੋਈ ਡੈਮੋਕ੍ਰੇਟ ਬੋਲ ਰਿਹਾ ਸੀਗਾ, ਉਸਨੇ ਟਰੰਪ ਨੂੰ ਤੇ ਮਸਕ ਨੂੰ ਗ੍ਰਿਫਟਰ ਕਹਿਤਾ ਤੇ ਕਹਿੰਦੇ ਉਹਨੂੰ ਕਮੇਟੀ ਚੋਂ ਚੱਕ ਕੇ ਬਾਹਰ ਮਾਰਿਆ ਵੀ ਤੂੰ ਉਸ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚੋਂ ਜਿਹੜਾ ਉਹਨੂੰ ਉਹਨੂੰ ਬਾਹਰ ਕੱਢ ਦਿੱਤਾ ਗਿਆ। ਸੋ ਕਾਫੀ ਕੁਝ ਜਿਹੜਾ ਆ ਇਹ ਬਦਲ ਰਿਹਾ, ਚੇਂਜ ਜਿਹੜਾ ਇਸ ਦੇ ਵਿੱਚ ਹੋ ਰਹੀਆਂ ਹੈਗੀਆਂ ਚੀਜ਼ਾਂ।
ਯੂਕੇ ਤੇ ਫਰਾਂਸ ਨੇ ਜੋ ਇੱਕ ਪੀਸ ਪਲਾਨ ਡਰਾਫਟ ਕੀਤੀ ਹੈਗੀ ਆ ਯੂਕਰੇਨ ਦੇ ਲਈ, ਤੇ ਦੂਸਰੇ ਪਾਸੇ ਯੂ ਐਸ ਏ ਨਾਲ ਜਿਸ ਹਿਸਾਬ ਦੇ ਨਾਲ ਰਿਲੇਸ਼ਨ ਟੁੱਟਦਾ ਜਾ ਰਿਹਾ ਹੈ, ਇਹ ਸਾਰਾ ਕੁਝ ਕਹਿੰਦੇ ਪਈ ਨਵਾਂ ਹੀ ਬਣੂਗਾ। ਤੇ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਆ ਕਿ ਕੀ ਯੂਰਪ ਇਕੱਲਾ ਪੀਸ ਕਰ ਸਕਦਾ ਆ without the help of U S. Trump Zelensky ਹੁਣਾਂ ਦੀ ਜੋ ਗੱਲਬਾਤ ਹੋਈ ਆ, ਕਹਿੰਦੇ ਵੀ ਕਿਤੇ ਇਹ ਤਾਂ ਨਹੀਂ ਵੀ ਐਂਡ ਆਫ ਜੀਓਪੋਲੀਟੀਕਲ ਵੈਸਟ ਹੈਗਾ। ਯੂ ਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਯੂਕਰੇਨੀਅਨ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਦੀ ਜੋ ਐਕਸਚੇਂਜ ਪਿਛਲੇ ਸ਼ੁੱਕਰਵਾਰ ਹੋਈ ਹੈਗੀ ਆ, ਕਹਿੰਦੇ ਵੀ ਹਿੰਜ ਪੁਆਇੰਟ ਆਫ ਹਿਸਟਰੀ ਆ ਯੂ ਐਸ ਤੇ ਯੂਰਪੀਅਨ ਰਿਲੇਸ਼ਨ ਦੇ ਵਿੱਚ, ਕਿਉਂਕਿ ਯੂਰਪ ਦੇ ਕਿੰਨੇ ਮੁਲਕ ਹੈਗੇ ਆ।
ਹੂੰ ਹੂੰ
ਵਾਸ਼ਿੰਗਟਨ ਪੋਸਟ ਦੇ ਗਲੋਬਲ ਅਫੇਅਰ ਕਾਲਮਨਿਸਟ ਇਸ਼ਾਨ ਥਰੂਰ, ਉਹਨਾਂ ਨੇ ਇਹ ਲਿਆ ਲਿਖਿਆ ਆ ਵੀ ਇਹ ਤੋਂ ਸ਼ਰੇਆਮ ਪਤਾ ਲੱਗ ਰਿਹਾ ਵੀ ਬਹੁਤ ਵੱਡਾ ਰਿਫਟ ਯੂਰਪ ਤੇ ਟਰੰਪ ਹੁਣਾਂ ਦੇ ਵਿੱਚ ਪੈ ਰਿਹਾ ਹੈਗਾ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਯੂਕਰੇਨ ਨੂੰ ਦੇ ਉੱਤੇ ਅਟੈਕ ਕੀਤਾ ਗਿਆ ਸੀ ਰਸ਼ੀਆ ਵੱਲੋਂ, ਉਸ ਟਾਈਮ ਉਸ ਟਾਈਮ ਦੇ ਉੱਤੇ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਲਈ ਇੱਕ ਬਹੁਤ ਕਹਿੰਦੇ ਵੀ ਵੱਡੀ ਮੂਵਮੈਂਟ ਸੀ, ਗੈਲਵਨਾਈਜ਼ਿੰਗ ਮੂਵਮੈਂਟ ਸੀਗੀ, ਤੇ ਯੂ ਐਸ ਨੇ ਪੂਰੀ ਤਰ੍ਹਾਂ ਜਿਹੜੀ ਆ ਯੂਕਰੇਨ ਦੀ ਸਪੋਰਟ ਕੀਤੀ ਹੈਗੀ ਆ। ਤੇ ਕਈ ਜਿਹੜੇ ਰਿਪਬਲਿਕਨਸ ਵੀ ਆ ਉਹ ਵੀ ਸਪਲਿਟ ਹੈਗੇ ਆ ਟਰੰਪ ਹੋਣਾ ਦੇ ਰਸ਼ੀਆ ਪ੍ਰਤੀ ਸਟੈਂਡ ਨੂੰ ਲੈ ਕੇ।
ਹੂੰ ਹੂੰ
ਇੱਕ ਰਿਪਬਲਿਕਨ ਮਿਸੀਸਿਪੀ ਦੇ ਰੋਜਰ ਵਿਕਰ ਆ, ਤੇ ਉਹ ਕਹਿੰਦੇ ਵੀ ਇਹ ਤਾਂ ਸ਼ਰੇਆਮ ਪਤਾ ਸਾਨੂੰ ਵੀ ਰਸ਼ੀਆ ਅਗਰੈਸਰ ਆ। ਸੂਜ਼ਨ ਕਾਲਨ ਵੀ ਜੋ ਮੇਨ ਦੀ ਆ ਉਹ ਵੀ ਕਹਿ ਰਹੀ ਆ ਵੀ ਜਿਸ ਹਿਸਾਬ ਦੇ ਨਾਲ ਵੋਟ ਪਾਈ ਗਈ ਹੈਗੀ ਆ ਯੂ ਐਨ ਦੇ ਵਿੱਚ ਵੀ, ਉਹ ਬੜੀ ਸ਼ੇਮਫੁਲ ਹੈਗੀ ਆ। ਸੋ ਬਹੁਤ ਸਾਰੇ ਜਿਹੜੇ ਰਿਪਬਲਿਕਨਸ ਆ ਉਹ ਅੰਡਰਸਟੈਂਡ ਕਰਦੇ ਹੈਗੇ ਵੀ ਇਹਦਾ ਜਿਹੜਾ ਲੌਂਗ ਰਨ ਦੇ ਵਿੱਚ ਸਾਡਾ ਸਾਡੇ ਤੇ ਬੁਰਾ ਅਸਰ ਪਊਗਾ। ਇਹ 'ਚ ਕੋਈ ਸ਼ੱਕ ਨਹੀਂ ਹੈ ਵੀ ਹਰ ਕੋਈ ਚਾਹੁੰਦਾ ਹੈ ਵੀ ਲੜਾਈ ਖਤਮ ਹੋਵੇ ਤੇ ਅਮਰੀਕਾ ਦੇ ਜਿਹੜੇ ਟੈਕਸ ਪੇਅਰ ਦਾ ਮਨੀ ਆ ਉਹ ਵੀ ਜਾਣਾ ਬੰਦ ਹੋਵੇ। ਪਰ ਦੂਸਰੇ ਪਾਸੇ ਜਿਸ ਹਿਸਾਬ ਦੇ ਨਾਲ ਤਿੰਨ ਸਾਲਾਂ ਦੇ ਵਿੱਚ ਰਸ਼ੀਆ ਵਾਲਿਆਂ ਨੇ ਯੂਕਰੇਨ ਦੇ ਵਿੱਚ ਤਬਾਹੀ ਮਚਾਈ ਹੈਗੀ ਆ, ਉਹਨਾਂ ਦੇ ਕਿੰਨੇ ਏਰੀਏ ਤੇ ਕਬਜ਼ਾ ਕਰ ਲਿਆ ਹੈਗਾ, ਤੇ ਅ, ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਇੰਡੀਕੇਸ਼ਨਸ ਦਿੱਤੀਆਂ ਜਾ ਰਹੀਆਂ ਵੀ ਜਿਹੜਾ ਉਹਨਾਂ ਦੇ ਥੱਲੇ ਕਬਜ਼ਾ ਉਹਨੂੰ ਉੱਥੇ ਰੱਖ ਰਹਿਣ ਦਿੱਤਾ ਜਾਵੇ ਤੇ ਗਾਹਾਂ ਜਿਹੜੀ ਗੱਲਬਾਤ ਕੀਤੀ ਜਾਵੇ। ਅ, ਉਹ ਇੱਕ ਬੜੇ ਅਚੰਭੇ ਵਾਲੀ ਗੱਲ ਆ ਤੇ ਉਹ ਯੂਕਰੇਨ ਵਾਲੇ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਹਾਲਾਂਕਿ ਯੂਕਰੇਨ ਦੇ ਪ੍ਰੈਜ਼ੀਡੈਂਟ ਨੇ ਬਾਰ-ਬਾਰ ਇੱਥੋਂ ਜਾ ਕੇ ਵੀ ਟਵਿੱਟਰ ਦੇ ਉੱਤੇ ਅਮਰੀਕਨ ਲੋਕਾਂ ਦਾ, ਅ, ਅਮਰੀਕਨ ਪ੍ਰੈਜ਼ੀਡੈਂਟ ਦਾ, ਸਾਰਿਆਂ ਦਾ ਜਿਹੜਾ ਧੰਨਵਾਦ ਕੀਤਾ ਹੈਗਾ ਆ ਅ, ਵੀ ਬਿਲਕੁਲ ਅਸੀਂ ਅ, ਜਿਹੜਾ ਤੁਹਾਡਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਸਾਡਾ ਇੰਨਾ ਜਿਹੜਾ ਸਾਥ ਦਿੱਤਾ ਹੈਗਾ।
ਜੀ ਬਿਲਕੁਲ। ਅਗਲੀ ਜਿਹੜੀਆਂ ਹਰਜੋਤ ਸਿੰਘ ਜੀ ਅ, ਗੱਲਾਂ ਦੇ ਵਿੱਚ ਜਿਹੜਾ ਚੱਲਦੇ ਜਾਈਏ।